Dinanagar ਦੇ ਰਾਸ਼ਟਰੀ ਰਾਜਮਾਰਗ ਦੇ ਉੱਤੇ Tipper ਯੂਨੀਅਨ ਵੱਲੋਂ ਜੋ ਹੈ ਹੁਣ ਹੜਤਾਲ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅਣਮਿੱਥੇ ਸਮੇਂ ਦੇ ਲਈ ਜੋ Tipper ਮਾਲਕ ਨੇ ਉਹ ਹੜਤਾਲ ਤੇ ਬੈਠੇ ਨੇ। ਉਹਨਾਂ ਵੱਲੋਂ ਇਹ ਦੋਸ਼ ਲਗਾਏ ਜਾ ਰਹੇ ਨੇ ਕਿ ਜੇਕਰ ਟਿੱਪਰਾਂ ਨੂੰ ਦੂਸਰੇ ਰਾਜਾਂ ਦੇ ਵਿੱਚ, ਦੂਸਰੇ ਸੂਬਿਆਂ ਦੇ ਵਿੱਚ, ਯਾਨੀ ਕਿ ਹਿਮਾਚਲ ਪ੍ਰਦੇਸ਼ ਜਾਂ ਫਿਰ ਹੋਰਨਾਂ ਸੂਬਿਆਂ 'ਚ ਲੈ ਕੇ ਜਾਂਦੇ ਹਨ ਤਾਂ ਉਹਨਾਂ ਨੂੰ ਜੁਰਮਾਨਾ ਭਰਨਾ ਪੈਂਦਾ ਹੈ ਅਤੇ ਇਸੇ ਕਾਰਨ ਉਹਨਾਂ ਵੱਲੋਂ ਅਣਮਿੱਥੇ ਸਮੇਂ ਦੇ ਲਈ ਹੜਤਾਲ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਆਦਿ ਸੂਬਿਆਂ ਵਿੱਚ 25,000 ਰੁਪਏ ਤੱਕ ਦਾ ਜੁਰਮਾਨਾ ਕੀਤਾ ਜਾਂਦਾ ਹੈ, ਜੋ ਕਿ ਮਿਲ ਕੇ 2.5 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਜਾਂਦਾ ਹੈ, ਜੋ ਕਿ Tipper ਮਾਲਕਾਂ ਨਾਲ ਬਹੁਤ ਵੱਡੀ ਬੇਇਨਸਾਫੀ ਦੱਸੀ ਜਾ ਰਹੀ ਹੈ। ਤਾਂ ਇਸੇ ਬਾਰੇ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਕਿਸੇ ਵੀ ਫੈਕਟਰੀ ਵਿੱਚ ਜਿੱਥੇ ਸਮਾਨ ਤਿਆਰ ਕੀਤਾ ਜਾਂਦਾ ਹੈ, GST ਦੀ ਨੀਤੀ ਲਾਗੂ ਹੁੰਦੀ ਹੈ ਅਤੇ ਉਹ ਸਾਬਤ ਕਰਨ ਤੇ GST bill ਦੇ ਨਾਲ ਸਮਾਨ ਲਿਆਉਂਦੇ ਹਨ, ਪਰ ਪੰਜਾਬ ਵਿੱਚ ਜੇਕਰ ਕੋਈ ਦਸਤਾਵੇਜ਼ Tipper ਡਰਾਈਵਰ ਕੋਲ ਘੱਟ ਹੈ ਤਾਂ ਉਸ ਨੂੰ GST ਦੀ ਨੀਤੀ ਵਾਂਗ ਜੁਰਮਾਨਾ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਇਸ ਗੱਲ ਨੂੰ ਲੈ ਕੇ ਉਹ ਅਣਮਿੱਥੇ ਸਮੇਂ ਲਈ ਹੜਤਾਲ ਤੇ ਬੈਠੇ ਹਨ ਅਤੇ ਹੜਤਾਲ ਜਾਰੀ ਰਹੇਗੀ। Dinanagar ਸਥਿਤ ਨੈਸ਼ਨਲ ਹਾਈਵੇ ਤੇ ਜ਼ਿਲ੍ਹੇ ਭਰ ਦੇ Tipper ਬਣਾਏ ਗਏ ਹਨ ਅਤੇ ਉਹਨਾਂ ਨੇ ਧਰਨਾ ਸ਼ੁਰੂ ਕੀਤਾ ਹੈ।
ਕਹਿਣਾ ਤੇ ਇਹੋ ਹੀ ਚਾਹਾਂਗੇ ਵੀ ਜੋ ਯੂਨੀਅਨ ਵਾਲਿਆਂ ਦੀ ਮੰਗ ਵਾ, ਸਰਕਾਰ ਨੂੰ ਜਲਦੀ ਤੋਂ ਜਲਦੀ ਮੰਨਣੀ ਚਾਹੀਦੀ ਆ। ਜੋ ਵੀ ਇਹ ਕਹਿੰਦੇ ਨੇ, ਮਸਲਾ ਜੋ ਵੀ ਹੈਗਾ, ਸਰਕਾਰ ਨੂੰ ਬਹਿ ਕੇ ਸੁਲਝਾਉਣਾ ਚਾਹੀਦਾ। ਕੋਈ ਨਾ ਕਿਸੇ ਹਰ ਜਿੱਥੇ ਜਿੱਥੇ ਵੀ ਯੂਨੀਅਨ ਦੇ ਧਰਨੇ ਹੈਗੇ ਨੇ, ਜ਼ਿਲ੍ਹੇ ਵਾਈਜ਼ ਸਰਕਾਰ ਦੇ ਨੁਮਾਇੰਦੇ ਜਾਣੇ ਚਾਹੀਦੇ ਆ, ਪੁੱਛਣਾ ਚਾਹੀਦਾ ਵੀ ਤੁਹਾਡੀ ਕੀ ਪ੍ਰੋਬਲਮ ਆ। ਜੋ ਵੀ ਪ੍ਰੋਬਲਮ ਆ, ਇਹਦਾ ਹੱਲ ਸਰਕਾਰ ਨੂੰ ਕਰਨਾ ਚਾਹੀਦਾ।
ਧਰਨਾ ਜੀ ਇਹ Tipper ਯੂਨੀਅਨ ਵੱਲੋਂ ਆ। ਇਹਨਾਂ ਨੂੰ ਪਰੇਸ਼ਾਨੀ ਆ ਕਿ ਇੱਕ ਤੇ ਜਿਹੜੇ M form, Q form, X form ਇਦਾਂ ਵੱਖ-ਵੱਖ ਸਟੇਟਾਂ ਤੋਂ ਮਿਲਦੇ ਆ, ਤੇ ਉਹਦੇ ਕਰਕੇ ਵੀ ਜਿਹੜੇ ਬਾਕੀ ਮਾਈਨਿੰਗ ਹੁੰਦੀ ਆ ਉਹਨਾਂ ਦੇ ਨਾਲ ਇਹ ਜਿੱਦਾਂ ਮੰਨ ਲਓ ਮਾਰਬਲ ਆ, ਮਿੱਟੀ ਆ ਤੇ ਹੋਰ ਵੀ ਜਿੱਦਾਂ ਸੀਮੈਂਟ ਵੀ ਇਹਨਾਂ ਮਾਈਨਿੰਗ ਚ ਆਉਂਦਾ। ਇਹ ਜਿਹੜਾ ਕੱਚੇ ਮਾਲ ਦੀ ਮਾਈਨਿੰਗ ਕਰਦਾ, ਫਾਰਮ ਉਹਨਾਂ ਨੂੰ ਅਲਾਉਡ ਹੁੰਦੇ ਆ ਤੇ ਇਹ ਸਾਰੇ ਇੱਥੇ Tipper ਵਾਲਿਆਂ ਕੋਲ ਵਸੂਲੇ ਜਾਂਦੇ ਆ। ਉਹਦੇ ਸਬੰਧ ਚ ਲੱਗਾ ਧਰਨਾ।
ਕਦੋਂ ਤੱਕ ਚੱਲੇਗਾ ਜੀ?
ਇਹ 28 29 ਸ਼ੁਰੂ ਹੋਇਆ ਸੀ, 31 ਤੱਕ ਲਾਸਟ ਕਾਲ ਸੀ ਜੇ ਕੋਈ ਸਰਕਾਰ ਨਹੀਂ ਹੱਲ ਕਰਦੀ। ਤੇ ਹੁਣ ਵੈਸੇ ਤੇ ਚਲੋ 15 ਕੁ ਦਿਨ ਵਾਸਤੇ ਆ, ਉਹਦਾ ਲੰਬੇ ਸਮੇਂ ਵਾਸਤੇ ਵੀ ਹੋ ਸਕਦਾ ਜੇ ਸਰਕਾਰ ਨਹੀਂ।
ਸਰ, ਕਹਿਣਾ ਇਹੀ ਚਾਹਾਂਗੇ ਵੀ ਜਿੰਨੀ ਵੀ ਪੰਜਾਬ ਦੀ Tipper ਯੂਨੀਅਨ ਆ, ਜਿੰਨੀ ਵੀ ਸਪਲਾਈ ਹੋ ਰਹੀ ਆ, ਇਹ ਸਾਰੀ ਸਪਲਾਈ ਦਾ ਧਰਨੇ ਦਾ ਮਤਲਬ ਇਹ ਆ ਵੀ ਸਰਕਾਰ ਐਕਸ ਫਾਰਮ, ਐਮ ਫਾਰਮ ਇਹਦੀ ਮੰਗ ਕਰਦੀ ਆ। ਤੇ Tipper ਯੂਨੀਅਨ ਦਾ ਕਹਿਣਾ ਇਹ ਆ ਕਿ ਜਿਹੜੇ ਇਹ ਫਾਰਮ ਆ, ਇਹ ਸਿਰਫ ਕ੍ਰੈਸ਼ਰ ਤੱਕ ਹੋਣੇ ਚਾਹੀਦੇ ਆ। ਜਦੋਂ ਮਾਈਨਿੰਗ ਹੁੰਦੀ ਆ, ਚਾਹੇ ਕਿਤੇ ਦਰਿਆਵਾਂ 'ਚ ਹੁੰਦੀ ਆ, ਕਿਸੇ ਵੀ ਜ਼ਮੀਨ 'ਚੋਂ ਮਾਈਨਿੰਗ ਹੁੰਦੀ ਆ, ਤੇ ਉਹ ਸਿਰਫ ਕ੍ਰੈਸ਼ਰਾਂ ਤੱਕ ਹੋਣੀ ਚਾਹੀਦੀ ਆ। ਜਦੋਂ ਕ੍ਰੈਸ਼ਰਾਂ ਤੋਂ ਮਾਲ ਸਪਲਾਈ ਹੁੰਦਾ ਵਾ ਕਿਤੇ ਵੀ ਪੂਰੇ ਪੰਜਾਬ 'ਚ, ਤੇ ਉਹ ਇੱਕ GST bill ਤੇ ਹੋਣਾ ਚਾਹੀਦਾ ਵਾ। ਤੇ ਸਾਰੇ Tipper ਯੂਨੀਅਨ ਪੂਰੇ ਪੰਜਾਬ ਦੀ ਇਹੀ ਮੰਗ ਆ ਕਿ ਇਹਨੂੰ GST bill ਤੇ ਕੀਤਾ ਜਾਵੇ, ਪ੍ਰੋਪਰ ਬਿੱਲ ਮਿਲੇ। ਤੇ ਸਰਕਾਰ ਇਹ ਜਿਹੜੇ ਵੱਡੇ ਚਲਾਨ ਆ, ਜਿਹੜੇ 2-2 2.5-2.5 ਲੱਖ ਦੇ ਗੱਡੀਆਂ ਤੇ ਕਰਦੀ ਆ, ਇਹ ਜਿੰਨੇ ਵੀ ਗੱਡੀਆਂ ਵਾਲੇ ਮਾਲਕ ਨੇ, ਇਹ ਕੋਈ ਮਤਲਬ ਬਹੁਤੇ ਵੱਡੇ ਲੈਂਡ ਲੈਣ ਨਹੀਂਗੇ। ਤੁਸੀਂ ਚੈੱਕ ਕਰ ਸਕਦੇ ਹੋ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਹਰ ਗੱਡੀ ਤੇ ਲੱਖ ਤੋਂ 1.25 ਲੱਖ ਰੁਪਈਆ ਕਿਸ਼ਤ ਆ ਜਿਹੜੀ ਇਹਨਾਂ ਨੇ ਤਾਰਨੀ ਆ। ਤੇ ਜੇ 2-2 ਲੱਖ ਦੇ ਚਲਾਨ ਹੋਣੇ ਆ ਤੇ ਨਾਲ ਇਹ ਕਿਸ਼ਤਾਂ ਤੇ ਕਿੱਦਾਂ ਸਰਵਾਈਵ ਕਰਨਗੇ? ਮਤਲਬ ਨਹੀਂ ਚੱਲ ਨਹੀਂ ਸਕਦਾ ਇਹ ਕੰਮ ਕਿਤੇ ਵੀ। ਤੇ ਇਸ ਕਰਕੇ ਸਰਕਾਰ ਅੱਗੇ ਮੰਗ ਆ, ਬੇਨਤੀ ਕੀਤੀ ਜਾਂਦੀ ਆ ਵੀ ਜਿੰਨਾ ਵੀ ਰੋਸ ਪ੍ਰਦਰਸ਼ਨ ਹੋ ਰਿਹਾ ਵਾ, ਇਹ ਕਿਸੇ ਆਮ ਪਬਲਿਕ ਨੂੰ ਤੰਗ ਨਹੀਂ ਕੀਤਾ ਜਾ ਰਿਹਾ, ਨਾ ਕਿਤੇ ਕੋਈ ਰੋਡ ਜਾਮ ਕੀਤਾ ਜਾ ਰਿਹਾ ਜੀ। ਇਹ ਸਿਰਫ ਆਪਣੀ ਟਿੱਪਰ ਯੂਨੀਅਨ ਨੇ ਆਪਣੇ ਹੀ ਬੰਦਿਆਂ ਨੂੰ ਕਿਹਾ ਗਿਆ ਕਿ ਆਪਣੀਆਂ ਗੱਡੀਆਂ ਸਾਰੀਆਂ ਰੋਕੋ, ਅਣਮਿੱਥੇ ਸਮੇਂ ਤੱਕ ਹੜਤਾਲ ਕਰ ਦਿਓ। ਜਦੋਂ ਪ੍ਰਸ਼ਾਸਨ ਆਣ ਕੇ ਸੁਣੇਗਾ, ਸਰਕਾਰ ਆ ਕੇ ਸੁਣੇਗੀ, ਇਸ ਚੀਜ਼ ਦਾ ਕੋਈ ਮਸਲਾ ਹੱਲ ਹੋਏਗਾ ਤੇ ਦੁਬਾਰਾ ਚੱਲਿਆ ਜਾਏਗਾ ਕੰਮ।
ਲੱਗਦਾ ਨਹੀਂ ਇਹਦੇ ਨਾਲ ਕਾਰੋਬਾਰ ਜਿਹੜਾ ਚੱਲਦਾ ਪਿਆ ਠੱਪ ਹੋਏਗਾ?
ਨਹੀਂ, ਇਸ ਸਮੇਂ ਤੇ ਜਦੋਂ ਟਿੱਪਰਾਂ ਦਾ ਕਾਰੋਬਾਰ ਠੱਪ ਆ ਤਾਂ ਤੁਹਾਡੇ ਸਾਹਮਣੇ ਅੱਜ 2-4 ਦਿਨ ਤੋਂ ਹੜਤਾਲ ਆ, ਜੇ 10-15 ਦਿਨ ਵਾਸਤੇ ਚੱਲ ਗਈ ਤੇ ਫਿਰ ਤਾਂ ਪੂਰੇ ਪੰਜਾਬ ਦਾ ਕੰਮ ਠੱਪ ਹੋ ਹੀ ਜਾਣਾ।